ਇਹ ਵੀ ਕਹਿੰਦੇ ਗੱਲਾਂ ਕਰਾਊ ਹੈ ਬਾਬਾ?
ਹਾਂ ਪੁੱਲ ਪੁੱਤ ਕਿੱਦੇ ਉੜਿਆ ਤੈਨੂੰ ਤਾਂ ਦੱਸਾਂਗੇ ਵੀ ਹਾਂ ਕਿਵੇਂ ਕਬੂਤਰ ਉੜਦੇ ਹੁੰਦੇ ਆ।
ਠੀਕ ਆ ਕਹਿੰਦੇ ਬਾਬਿਆਂ ਨੇ ਗੱਲ ਕਹਿਰ ਕਰਤੀ।
ਕਹਿਰ ਕਰਤੀ ਜਮਾ
ਆ ਦੋਵੇਂ ਬਾਬਿਆਂ ਨੇ। ਲੈ ਕਹਿੰਦੇ ਬਾਬੇ ਨੇ ਕਿੰਨੇ ਸਾਲਾਂ ਬਾਅਦ ਛੱਡਿਆ ਅੰਕਲ?
ਪੰਜ ਸਾਲਾਂ ਬਾਅਦ ਛੱਡਿਆ ਵਾ।
ਕਹਿੰਦੇ 5 ਸਾਲਾਂ ਬਾਅਦ ਛੱਡਿਆ ਅੱਜ। ਪੁਰਾਣਾ ਹੁੰਡਾ ਪੁਰਾਣਾ ਹੁੰਡਾ। ਬਾਬੇ ਦਾ ਨਾਂ ਚੱਲਦਾ ਸੀ ਪਹਿਲਾਂ।
ਫੋਟੋ ਹੁੰਦੀ ਆ ਬੁੜਾ ਦੂਜਾ ਬੁੜਾ ਕਿੱਧਰ ਗਿਆ? ਉਹ ਸਾਰਿਆਂ ਦੀ ਆ ਗਈ। ਨਹੀਂ ਪਾਉਣੀ ਨਹੀਂ ਹੈਗੀ ਇਹਦੇ ਤੇ ਕੀ ਨਹੀਂ ਪਾਉਣੀ ਚਾਹੇ ਕੋਈ ਵੀ ਕਹੀ ਜਾਵੇ। ਬਰਸ਼ੀ ਨਹੀਂ ਪਾਉਣੀ ਬਾਪਾ ਆਪਦੇ ਫਰਕਾ ਬਰਸ਼ੀ ਵਾਲਾ।
ਅੱਜ ਪੈਂਟ ਤੇ ਖੜਦਾ
ਕਰਾਰੀ ਅੜ ਗਈ ਕਹਿੰਦੇ ਪਰਚੀ ਨਹੀਂ ਪਾਉਣੇ ਉੱਡਣ ਦੇ। ਕਿੰਨੇ ਉੱਡਦੇ ਆ ਬਾਬਾ?
ਦੋ ਤਾਂ।
ਦੋ ਉੱਡਦੇ ਆ ਵਾ ਠੀਕ ਆ।
ਦੋ ਤਿੰਨ ਕਬੂਤਰ ਰਹਿ ਗਏ ਦੋ ਤਿੰਨ ਕਬੂਤਰ ਰਹਿ ਗਏ ਪੁੱਤ ਲੈ ਲੈ ਕੰਮ ਪਾਲੀ ਕਹਿੰਦਾ ਕਰਨੀ ਨਹੀਂ ਹਾਂਜੀ ਵੀਰੇ
ਠੀਕ ਹੈ ਜੀ
ਆ ਚੱਕੂ ਵਾਲੇ ਨੇ ਕਰਨਾ ਔਖਾ।
ਬਾਪੂ ਹਰਵੰਦਾਸ ਆਓ ਆ ਆ ਗਿਆ ਆ ਆ ਗਿਆ
ਉਹੀ ਆ ਬਤ ਉਹੀ ਆ।
ਕਿੱਥੇ ਆਪਣੇ ਵਾਲਾ
ਆ ਜਾ ਲਾ ਆ ਜਾਂਦਾ
ਆ ਜਾ ਲਾ ਬਣਾ ਉੱਤੇ
ਅੱਛਾ ਉਹ ਫਿਰਦਾ
ਹਾਂ ਤੋਰਿਆ ਹੋਇਆ।
ਕਿਹੜਾ ਕਬੂਤਰ ਉੱਡਦਾ ਹੈਗਾ ਇੱਕ ਤਾਂ ਆਪਣਾ ਹੈਗਾ ਇੱਕ ਕੇਵਲ ਸੱਪ ਹਨਾ ਕੂਲਰਾਂ ਦੇ ਉੱਡਦੇ ਬਾਈ ਦੋ ਕਬੂਤਰ।
ਇੱਕ ਕੇਬਲ ਸਾਪਾ। ਹਾਂ ਇੱਕ ਆਪਣਾ ਬਤੋੜ
ਦੇਖੀ ਜਾਇਓ ਤੁਹਾਨੂੰ ਦਿਖਾਵਾਂਗੇ ਫਿਰ ਲੈ
ਲੈ ਹੁਣ ਕਿਸੇ ਤੋਂ ਟੁੱਟ ਕਿਵੇਂ ਕਿਵੇਂ ਤੇ ਤੋਂ ਇੱਕ ਲੈ ਗਿਆ ਇੱਕ ਗਾਂਹ ਤੋਂ ਲੈ ਗਿਆ। ਇਹ ਤੁਸੀਂ ਜਾਣਦੇ ਹੋਵੋਗੇ ਸੀਗੇ ਉਹ ਸੀਗੇ ਜਾਂਦਾ ਪਾਲੀ ਸਿੰਬਲ ਹੀ ਹੁੰਦਾ। ਉਹਦੇ ਘਰੋਂ ਆਏ ਹੋਏ ਸੀਗੇ ਮਾਂ ਪਿਓ ਪੁੱਤ ਮੇਰੇ ਕੋਲ।
ਲੈ ਕਹਿੰਦੇ ਬਾਬੇ ਨੇ ਕਿੰਨੇ ਸਾਲਾਂ ਬਾਅਦ ਛੱਡਿਆ ਅੰਕਲ?
ਪੰਜ ਸਾਲਾਂ ਬਾਅਦ ਛੱਡਿਆ ਵਾ।
ਕਹਿੰਦੇ 5 ਸਾਲਾਂ ਬਾਅਦ ਛੱਡਿਆ ਅੱਜ। ਪੁਰਾਣਾ ਹੁੰਡਾ ਪੁਰਾਣਾ ਹੁੰਡਾ। ਬਾਬੇ ਦਾ ਨਾਂ ਚੱਲਦਾ ਸੀ ਪਹਿਲਾਂ।
ਨਾ ਤਾਂ ਹੁਣ ਵੀ ਚੱਲਦਾ।
ਹਾਂ।
ਨਹੀਂ ਚੱਲਣਾ ਚਾਹੀਦਾ।
ਹਾਂ ਇਹੀ ਚਾਹੀਦਾ ਕਿਰਪਾ ਬਾਬੇ ਦੀ ਹਾਂ
ਸਹੀ ਗੱਲ ਆ ਹਾਂ ਜੀ
ਕਿ ਨਹੀਂ? ਸਾਡਾ ਅੰਦਰ ਆ ਜੀ ਦਰਵਾਜ਼ਿਆਂ ਦੇ ਮਹੰਤਾਂ ਦੇ ਘਰਾਂ ਕੋਲੇ।
ਮੇਰਾ ਪ- ਪਿੰਡ ਦੇ ਵਿੱਚ ਦਰਵਾਜ਼ੇ ਨਹੀਂ ਹੈਗੇ ਸਾਡੇ
ਹਾਂਜੀ। ਜਦੋਂ ਮਹੰਤਾਂ ਤੋਂ ਅੰਦਰ ਪਾ ਵੜੀਏ ਦਰਵਾਜ਼ੇ ਦੇ।
ਹਾਂ ਹਾਂ ਤੈਨੂੰ ਪਤਾ ਬਣੇ ਮਿਲਦਾ ਮੈਂ ਤੁਹਾਡੇ ਘਰ ਹੁਣ ਚਿੱਟੀ ਦਾੜੀ ਕਰਕੇ ਵੀ ਸਿਆਣਾ ਆਇਆ ਮੈਂ ਤੁਹਾਡੇ ਘਰੇ ਬਹੁਤ ਆਇਆ ਗਾ। ਉਹ ਫਿਰ ਕੱਪੜੇ ਲਿਆ ਦੇ ਯਾਰ ਮੈਂ ਜਾ ਕੇ ਬਦਾਮ ਪਾਉਣ ਜਾਈ ਪੁੱਤ ਮੈਂ ਦੇ ਆਊਂ।
ਅੱਜ ਕੂਲਰਾਂ ਤੇ ਉੱਡਦਾ ਲਾਪਰੀ ਨੇ ਪਹਿਲੀ ਬਾਜੀ ਛੱਡੀ ਸੀ ਹੈਂ ਲਾਪਰੀ ਤੇ ਹੂੰ। ਪੁਰਾਣੇ ਖੁੰਡ ਵੱਜਦੇ ਆ ਇਹ
ਮਜ਼ਾਕ ਨਹੀਂ ਕਰਦਾ ਹੁਣ ਵੀ।
ਲੈ ਕੇ ਜਾਊ ਅੱਜ ਤੱਕ ਕਬੂਤਰ ਹੈ ਓਏ ਠੀਕ ਆ। ਦੇਖੋ ਗਰਮੀ ਵਾਲੀ ਸੀ ਆ ਲਾਪਰੀ ਤੇ ਲੱਗਦਾ। ਦਿੰਦਾ ਨਹੀਂ ਕਿੱਥੇ ਆ ਕਬੂਤਰ।
ਤਮੀ ਓਏ ਪਾਨਾ ਦੇ ਓਏ ਮੇਰਾ। ਭੈਣ ਦਾ ਮੇਰਾ ਰੰਗ ਫੇਟ ਗਿਆ ਦੁਬਾਰੇ ਕਾਲਾ ਹੋ ਗਿਆ।
ਬਣਦੀ ਐ।
ਠੀਕ ਆ।
ਆ ਉੜਦਾ।
ਦੂਜਾ ਨੰਬਰ ਬਣਾਇਆ ਪਰਚੀ ਤੇ ਆਪਣੇ ਕੱਪ ਆ ਗਿਆ ਵੀਰੇ।
ਕਾਇਮ ਆ
ਕੱਪ ਆ ਗਿਆ ਦੂਜਾ ਨੰਬਰ
ਪਰਚੀ ਪਾਈ ਸੀ ਕਹਿੰਦੇ ਕੱਪ ਆ ਗਿਆ ਹੈ।
ਕੱਪ
ਮੈਂ ਕਹਿੰਦਾ ਉੱਡੀ ਜਾਣ ਦੋ ਹਜੇ।
ਪਾਲੀ ਗੋਲਡ ਨੇ ਦੂਜਾ ਨੰਬਰ ਬਣਾਇਆ ਬਾਕੀਆਂ ਦੇ ਕਿੰਨੇ ਇੱਕ ਦੇ
ਆਓ ਆਓ।
ਰਾਹ ਪਾ ਦੇ ਤਾਂ ਨਹੀਂ ਭੈਣ ਦਾ।
ਹੋਰ ਦੋ ਤਾਂ ਰਹਿ
ਕੱਲੀ ਰਹਿ ਗਈ ਇਹ ਤਾਂ ਕੋਈ ਚੀਜ਼ ਦੀ ਗੱਲ ਨਹੀਂ ਕਿਉਂ ਪਰਚੀਆਂ ਹੋ ਕਰੀ ਦੋ ਮੈਂ ਮੰਨਣਾ ਹੁਣ ਉਹਦਾ ਆਪਾਂ ਨੇ ਕਿਹੜਾ ਉੱਠਾ ਬੈਂਦੇ ਇਹ ਤੀ ਆ
ਹਾਂ ਹਾਂ ਦਿੰਦੇ ਲਾਉਣ ਵਾਲੀ ਹੈ ਵੀਰੇ ਹਾਂ ਕੋਈ ਛੋਟੂ ਬਾਕੀ ਛੱਡਿਆ ਤਾਂ ਦੱਸਿਓ ਕਿਆ ਵੀ ਹਾਂ ਕੱਪ ਕੱਪ ਤੇ ਬਹਿ ਗਿਆ ਲਵਪ੍ਰੀਤ ਕਹਿੰਦੇ ਅੱਜ।
ਪਾਰਟੀ ਕਰਕੇ ਜਾਏ ਠੋਕ ਕੇ
ਕਰਨਗੇ ਕਰਨਗੇ ਹਾਂ ਬਾਬੇ ਨੂੰ ਬੁਲਾ ਲਾ ਨਾਲ ਬਾਬੇ ਨੂੰ।
ਖੜ ਜਾ ਬਾਈ ਫੋਟੋ ਕਰਾਵਾਂਗੇ ਦਿੰਨੇ ਆ
ਦਿੰਨੇ ਆ ਤੈਨੂੰ ਪੈਸੇ ਵੀ ਦੇਵਾਂਗੇ ਸਾਰਾ ਕੁਝ ਦੇਵਾਂਗੇ ਬਾਹਲੀ ਖੁਸ਼ੀ ਆ।
ਇੱਕ ਰੱਖਦੇ ਹਜੇ ਮਿੰਟੂ।
ਉਹਦਾ ਬਿਠਾ ਲਿਆ ਬਿਠਾ ਲਿਆ ਨੂੰ ਫੜਾ ਦਈਏ।
ਰੋਜੀ ਕਬੂਤਰੀ ਆ ਰੋਜੀ ਲਾਲ ਕਾਸਾ ਗਈ
ਆ ਜਾ ਵੀਰੇ ਫੋਟੋ ਲਹਾ ਲਾ।
ਆਇਆ ਬਈ।
ਉਹਨਾਂ ਨੂੰ ਫੜਾ ਦੇ।
ਉਧਰ ਗਿਆ ਹੈ
ਆ ਜਾ ਵੀਰੇ ਫੜੀ ਕਿਹਦਾ ਤੇਰਾ?
ਆਵਣੇ ਓਏ।
ਟੇਡਾ ਵੀ ਟੇਡਾ ਵੀ।
ਆਵਣੇ ਓਏ।
ਆਲੀ ਬਾਬੇ ਦੀ ਕਰਾਓ ਫੋਟੋ।
ਧੁੱਪ ਜੀ ਆਉਂਦੀ ਹੈ।
ਬੁੜਾ ਦੂਜਾ ਬੁੜਾ ਕਿੱਧਰ ਗਿਆ? ਉਹ ਸਾਰਿਆਂ ਦੀ ਆ ਗਈ।
ਲੈ ਵੀ ਆਪਣਾ ਪਹਿਲੀ ਵਾਰ ਕਬੂਤਰ ਛੱਡਿਆ ਸੀ। ਪਹਿਲੀ ਵਾਰੀ ਭਰਾ ਨਾਮ ਜਿੱਤਿਆ ਕੰਗ੍ਰੈਚੁਲੇਸ਼ਨ ਲਵਪ੍ਰੀਤ ਤੇ ਬਾਈ ਦੇ ਕਬੂਤਰ ਨੇ ਪਹਿਲੀ ਵਾਰੀ ਨਾਮ ਜਿੱਤਿਆ। ਤੇ ਬਾਬਾ ਜੀ ਕਿੱਧਰ ਭੱਗ ਗਏ? ਪੁਰਾਣੇ ਖੁੰਡ ਨੇ। ਹਨਾ? ਲੈ ਵੀ ਹੈ? ਜਿਹੜਾ ਕੱਲ ਕਬੂਤਰ ਉੱਡਿਆ ਉਹਦਾ ਭਾਈ ਆ। ਇਹ ਵੀ ਕਹਿੰਦੇ ਗੱਲਾਂ ਕਰਾਊ ਹੈ ਬਾਬਾ?
ਹਾਂ ਪੁੱਲ ਪੁੱਤ ਕਿੱਦੇ ਉੜਿਆ ਤੈਨੂੰ ਤਾਂ ਦੱਸਾਂਗੇ ਵੀ ਹਾਂ ਕਿਵੇਂ ਕਬੂਤਰ ਉੜਦੇ
ਠੀਕ ਆ ਕਹਿੰਦੇ ਬਾਬਿਆਂ ਨੇ ਕੱਲ ਕਹਿਰ ਕਰਤੀ।
ਕਹਿਰ ਕਰਤੀ
ਆ ਦੋਵੇਂ ਬਾਬਿਆਂ ਨੇ। ਸਿਰਾ ਕਰਤਾ। ਤੇ ਤੁਹਾਨੂੰ ਉਹ ਦਿਖਾਉਣਾ ਕਬੂਤਰ ਅਸੀਂ ਅੱਜ ਲਾ ਕੇ ਲਿਆਏ ਆ ਬਾਈ। ਕੱਲ ਤੱਕ ਅੱਜ ਵੀ ਉੱਡਦਾ ਰਿਹਾ ਹਨਾ ਲਵਪ੍ਰੀਤ?
ਹੋਰ।
ਮਸਾਂ ਲਾ ਕੇ ਲਿਆਂਦਾ ਅੱਜ ਵੀ। ਸਾਰੇ ਕਬੂਤਰਾਂ ਦੀ ਪੂਛ ਲਵਾਤੀ ਕਹਿੰਦੇ। ਕਬੂਤਰ ਕਿੱਥੇ ਆ ਉਹ?
ਹਾਂ ਉਧਰ ਆ ਬਾਬਾ ਦਾ
ਬਦਾਮ ਖਾਂਦਾ ਫਿਰ ਤੈਨੂੰ ਦਿਖਾਉਂਦੇ ਆ ਬਾਈ ਉਹ ਵੀ। ਦੇਖਾਂ ਕਿੱਥੇ ਆ?
ਆਹਾ।
ਕਿਹੜਾ ਆ ਬਾਜੀ ਵਾਲਾ?
ਆ ਬੈਠਾ ਆਹ।
ਉਹ ਬੈਠਾ।
ਉਹ ਹਰੀ ਜੀ ਪੁੱਛਣਾ
ਨਾ ਮੂਲਾ
ਆਹਾ।
ਆਹ।
ਆ ਮੂਰੀ ਆ।
ਹੂੰ ਆ ਜਿੱਤਿਆ ਕਹਿੰਦੇ।
ਉੱਪਰ ਕਿਹੜਾ ਅੱਜ?
ਇਹ ਭਾਰਾ ਆ ਬਚਾ ਜਾ ਆ ਬਚਾ ਜਾ ਹਨਾ?
ਹਾਂ ਇਹਦਾ ਭਾਈ ਆ ਛੋਟਾ।
ਇਹਦਾ ਪਿਓ ਦਿਖਾਈਏ।
ਆ ਜਿੱਤਿਆ ਕਹਿੰਦੇ ਆਹ ਵਾਲਾ ਕਬੂਤਰ ਹਨਾ?
ਹਾਂ ਜਿਹਨੇ ਗੱਲਾਂ ਕਰਾਈਆਂ ਨੇ ਅੱਜ।
ਅੱਜ ਉਤਾਰਿਆ ਬਾਈ ਅੱਜ ਕੱਲ ਦਾ। ਕੂਲਰ ਹੀ ਜਿੱਤ ਗਿਆ ਮੰਨ ਕੇ ਚੱਲੋ ਊਂ ਪਰਚੀ ਪੈ ਗਈ ਸੀ ਪਰ ਫੇਰ ਵੀ ਨਹੀਂ ਉਤਰਿਆ ਸਾਰੇ ਕਬੂਤਰ ਹਰਾਤੇ ਨੇ।
ਕੁੱਲਰੀ ਜਿੱਤਿਆ ਸਮਝੋ ਬਸ ਅੱਜ।
ਹਾਂ 3 ਵਜੇ ਸਾਰੇ ਬਹਿ ਗਏ ਸੀ ਮੰਨ ਕੇ ਚੱਲ ਕਬੂਤਰ ਇਹਨੇ ਹਨਾ ਜਿੱਤਿਆ।
ਤਿੰਨ ਸਾਢੇ ਤਿੰਨ ਹਾਂ।
ਤਿੰਨ ਸਾਢੇ ਤਿੰਨ ਵਜੇ ਬਾਜੀ ਹੋ ਗਈ ਸੀ ਮਾਨਾ ਕੱਲੀ
ਕਹਿੰਦੇ ਗੱਲਾਂ ਕਰਾਤੀਆਂ ਕੱਲ੍ਹ ਨਵੇਂ ਪਿੰਡ 'ਚ ਪਹਿਲੀ ਵਾਰੀ ਬਾਜੀ ਛੱਡੀ ਪਹਿਲੀ ਵਾਰੀ ਬਜਾ ਬਜਾ ਕਰਾਤੀ।
ਕਰ ਲੈ ਮਾਚਾ ਫਿਰ
ਦੇਖ ਹਜੇ ਵੀ ਦੇ ਕਈ ਤਾਂ ਕਬੂਤਰ ਕੱਲ੍ਹ ਮਰ ਗਏ।
ਇਹਦਾ ਪਿਓ ਦਿਖਾਈਏ।
ਸਹੀ ਹੋਇਆ ਇਹਨੂੰ ਕੁੱਖ ਵੀ ਨਹੀਂ ਹੋਇਆ ਹੰਬਿਆ ਹੁੰਬਿਆ ਵੀ ਨਾ।
ਜ਼ਮੀਨ ਹੀ ਬਈ।
ਜਮਾਂ ਠੀਕ ਬੈਠਾ।
ਕੋਈ ਚੱਕਰ ਨਹੀਂ, ਲਿਆ ਕੇ ਤਾੜੇ ਹੀ ਆ।
ਮੈਂ ਕਈ ਤਾਂ ਕਬੂਤਰ ਕੱਲ ਹੰਬ ਗਏ ਸੀ। ਹੂੰ। ਸਿਰਾ ਕਰਤਾ ਯਾਰ।
ਆਹ ਵਾਲਾ ਇੱਥੇ ਬੈਠਾ ਸੀ। ਕੁੰਡਾ ਲਾਈ ਆਈ
ਲੈ ਜੀ। ਹੁਣ ਉਹਦਾ ਪਿਓ ਦਿਖਾਵਾਂਗੇ ਤੁਹਾਨੂੰ।
ਗੇਟ ਲਾ ਦੇ ਇਹਦਾ ਬਹੁਤ ਫੜ ਜਾ ਦੇਖਣਾ ਪਊ ਕਿੱਧਰ ਬੈਠਾ।
ਆਹ ਹੈ। ਲੈ ਯਾਰ ਇਹਦਾ ਪਿਓ ਆ ਕਬੂਤਰ ਦਾ ਹੈ। ਭੈੜਾ ਖਤਰਨਾਕ ਆ ਇਹ ਵੀ।
ਹੂੰ। ਫੰਗ ਕੱਟ ਤੇ ਆ ਦੇਖੋ।
ਹੂੰ।
ਇੱਧਰਲੇ ਵੀ। ਇਹ ਆ।